ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਵਿੱਚ। ਇੱਕ ਪੁਰਾਣੇ ਜ਼ਮਾਨੇ ਦੀ ਕਹਾਵਤ ਸੀ ਕਿ ਇੱਕ ਬੰਦਾ ਸੀ, ਉਹਦੇ ਇੱਕ ਧੀ ਸੀਗੀ। ਧੀ ਦੀ ਉਮਰ ਹੋ ਵਿਆਹੁਣ ਵਾਲੀ ਹੋਈ ਪਈ ਸੀ, ਪਰ ਉਹ ਕੁੜੀ ਨੂੰ ਬੋਲਣ ਚਾਲਣ ਦੀ ਜਮਾਂ ਅਕਲ ਨਹੀਂ ਸੀ ਤੇ ਉਹ ਬੋਲਦੀ ਜਿਹੜੀ ਬਾਹਲੀ ਸੀਗੀ, ਕਿਸੇ ਨੂੰ ਸਿੱਧਾ ਨਹੀਂ ਬੋਲਦੀ ਸੀ, ਬਾਹਲੀ ਅੜਬ ਸੀ ਜਾਣੀ ਕਿ। ਤੇ ਇਹ ਉਹਦਾ ਅੜਬਪੁਣਾ ਸਾਰੇ ਇਲਾਕੇ 'ਚ ਮਸ਼ਹੂਰ ਸੀ। ਮਸ਼ਹੂਰ ਹੋਣ ਕਰਕੇ ਉਹਦਾ ਕੋਈ ਰਿਸ਼ਤਾ ਨਹੀਂ ਹੁੰਦਾ ਸੀਗਾ ਤੇ ਉਹਦੇ ਰਿਸ਼ਤੇ ਦੀ ਫਿਕਰ ਉਹਦੇ ਪਿਓ ਨੂੰ ਬਹੁ ਬਹੁਤ ਜ਼ਿਆਦਾ ਖਾਂਦੀ ਸੀ ਕਿ ਮੇਰੀ ਧੀ ਵਿਚਾਰੀ ਕੁਆਰੀ ਨਾ ਰਹਿ ਜੇ ਕਿਤੇ। ਤੇ ਉਹ ਬਾਹਲਾ ਹੀ ਦੁਖੀ ਸੀਗਾ, ਬਾਹਲੀਆਂ ਟੈਨਸ਼ਨਾਂ ਸੀ ਉਹਨੂੰ। ਇੱਕ ਦਿਨ ਇੱਕ ਕਿਸਾਨ ਦਾ ਪੁੱਤ ਆਉਂਦਾ ਉਹ ਤੇ ਉਹਦੇ ਕੋਲੇ, ਪਿਓ ਕੋਲੇ, ਕਹਿੰਦਾ, ਬਾਪੂ ਜੀ, ਵਿਆਹ ਤਾਂ ਮੈਂ ਕਰਾ ਲੂੰਗਾ ਤੁਹਾਡੀ ਕੁੜੀ ਨਾਲ। ਕਹਿੰਦਾ, ਕੁੜੀ ਨਾਲ ਵਿਆਹ ਤਾਂ ਮੈਂ ਕਰਾ ਲੂੰਗਾ, ਕਹਿੰਦਾ, ਮੈਨੂੰ ਚਾਹੀਦਾ ਕੁਛ ਵੀ ਨਹੀਂ, ਕਿਉਂਕਿ ਕੁੜੀਆਂ ਤਾਂ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ, ਜਿਹਨੇ ਕੁੜੀ ਦੇਤੀ ਉਹਨੇ ਸਾਰਾ ਕੁਝ ਦੇਤਾ। ਕਹਿੰਦਾ, ਪਰ ਮੈਨੂੰ ਜਿੱਦਣ ਕੁੜੀ ਤੁਸੀਂ ਤੋਰੀ, ਇੱਕ ਮੁਰਗਾ ਤੇ ਇੱਕ ਕੁੱਤਾ ਮੈਨੂੰ ਚਾਹੀਦਾ ਗਾ ਨਾਲ। ਉਹ ਕਹਿੰਦਾ, ਠੀਕ ਹੈ ਜੀ। ਚਲੋ ਜੀ, ਵਿਆਹ ਦਾ ਦਿਨ ਆ ਜਾਂਦਾ, ਵਿਆਹ ਹੋ ਜਾਂਦਾ। ਚਲੋ ਡੋਲੀ ਦੇ ਨਾਲ ਫਿਰ ਉਹ ਮੁਰਗਾ ਤੇ ਕੁੱਕੜ ਵੀ ਤੋਰ ਦਿੰਦੇ ਆ। ਤੇ ਡੋਲੀ ਤੁਰੀ ਜਾਂਦੀ, ਤੁਰੀ ਜਾਂਦੀ ਆ, ਉੱਥੇ ਕੁੱਤਿਆਂ ਦਾ ਵੱਗ ਜਿਹਾ ਹੁੰਦਾ ਤੇ ਉਹ ਕੁੱਤਾ ਤਾਂ ਕੁੱਤੇ ਨੂੰ ਵੇਖ ਕੇ ਹੁਣ ਭੌਂਕੂਗਾ ਹੀ। ਤੇ ਉਹ ਜਦੋਂ ਕੁੱਤਾ ਕੁੱਤੇ ਨੂੰ ਵੇਖ ਕੇ ਭੌਂਕਦਾ ਤੇ ਉਹ ਮੁੰਡਾ ਹੁੰਦਾ ਜਿਹੜਾ, ਉਹ ਕਹਿੰਦਾ, ਕੱਢ ਓਏ ਕਿਰਪਾਨ ਮੇਰੀ। ਤੇ ਉਹ ਕਿਰਪਾਨ ਫੜਾ ਦਿੰਦੇ ਆ, ਉਹ ਕੁੱਤੇ ਦਾ ਗਾਟਾ ਹੀ ਲਾਹ ਦਿੰਦਾ ਗਾ। ਤੇ ਇਹ ਸਭ ਉਹ ਕੁੜੀ ਵੇਖੀ ਜਾਂਦੀ ਹੁੰਦੀ ਆ। ਚਲੋ ਜੀ, ਫੇਰ ਡੋਲੀ ਕਹਿੰਦੇ ਤੋਰ ਲਓ, ਤੋਰੀ ਤੋਰ ਲੈਂਦੇ ਆ, ਤੋਰ ਲੈਂਦੇ ਆ। ਤੇ ਉਦੋਂ ਨੂੰ ਜਿਹੜਾ ਸਵੇਰਾ ਹੋ ਜਾਂਦਾ, ਚਾਰ ਕੁ ਪੰਜ ਕੁ ਵੱਜ ਜਾਂਦੇ ਆ। ਤੇ ਉਹ ਕੁੱਕੜ ਫਿਰ ਉਦੋਂ ਬਾਂਗਾ ਦੇਣ ਲੱਗ ਜਾਂਦਾ ਤੇ ਉਹ ਬਾਂਗਾ ਦੇਈ ਜਾਂਦਾ ਤੇ ਉਹ ਮੁੰਡਾ ਕਹਿੰਦਾ, ਕੱਢ ਓਏ ਕਿਰਪਾਨ ਮੇਰੀ। ਤੇ ਉਹ ਕੁੱਕੜ ਦਾ ਵੀ ਗਾਟਾ ਹੀ ਲਾਹ ਦਿੰਦਾ। ਤੇ ਉਹ ਫੇਰ ਕੁੜੀ ਉਹ ਵੇਖੀ ਜਾਂਦੀ ਹੁੰਦੀ ਆ ਵੀ ਇਹਨੇ ਪਹਿਲਾਂ ਕੁੱਤੇ ਦਾ ਗਾਟਾ ਲਾਹਿਆ, ਹੁਣ ਇਹਦਾ ਗਾਟਾ ਲਾਹਿਆ। ਉਹਨੂੰ ਟੈਨਸ਼ਨ ਹੋ ਜਾਂਦੀ ਆ ਵੀ ਮੈਂ ਕਿਹੋ ਜਿਹੇ ਨਾਲ ਮੈਨੂੰ ਵਿਆਹ ਤਾ, ਕਦੇ ਮੇਰਾ ਹੀ ਨਾ ਗਾਟਾ ਲਾਹ ਦੇ। ਤੇ ਚਲੋ ਜੀ, ਉਹ ਫਿਰ ਜਾ ਵੜਦੇ ਆਪਦੇ ਪਿੰਡ, ਜਿੱਥੇ ਕੁੜੀ ਦੇ ਸਹੁਰੇ ਹੁੰਦੇ ਆ। ਤੇ ਸੱਤ ਕੁ ਦਿਨ ਵਧੀਆ ਕੁੜੀ ਟਪਾਉਂਦੀ ਆ ਉੱਥੇ, ਬੋਲਦੀ ਚਾਲਦੀ ਨਹੀਂ, ਉਹਨੂੰ ਡਰ ਬਹਿ ਜਾਂਦਾ ਉਹਦੇ ਮਨ 'ਚ ਵੀ ਇਹ ਮੇ ਮੈਨੂੰ ਵੀ ਮਾਰੂ ਕੁੱਟੂਗਾ ਜੇ ਮੈਂ ਬੋਲੀ। ਤੇ ਸੱਤ ਕੁ ਦਿਨਾਂ ਬਾਅਦ ਉਹ ਕੁੜੀ ਦੇ ਮਾਂ ਪਿਓ ਆਉਂਦੇ ਆ ਉੱਥੇ। ਤੇ ਮਾਂ ਪਿਓ ਆਉਂਦੇ ਆ, ਕੁੜੀ ਚੰਗਾ ਉਹਨਾਂ ਦੀ ਇੱਜ਼ਤ ਮਾਣ ਕਰਦੇ ਆ, ਰੋਟੀ ਪਾਣੀ ਚੰਗੀ ਤਰ੍ਹਾਂ ਖਵਾਉਂਦੀ ਆ, ਜਾਣੀ ਕਿ ਉਹ ਸੁਧਰ ਗਈ ਸੀ ਬਹੁਤ ਹੀ ਤਰ੍ਹਾਂ ਵਧੀਆ, ਜਿਹੜੀ ਰੋਟੀ ਪਾਣੀ ਖਵਾ ਦਿੰਦੀ ਆ। ਤੇ ਫੇਰ ਉਹਦਾ ਪਿਓ ਕੁੜੀ ਦਾ ਪੁੱਛਦਾ, ਪੁੱਤ, ਤੈਨੂੰ ਕੋਈ ਇੱਥੇ ਦਿੱਕਤ ਤਾਂ ਨਹੀਂ ਕੋਈ? ਜੇ ਗੱਲਬਾਤ ਆ ਦੱਸ ਦੇ। ਤੇ ਕਹਿੰਦੇ ਉਹ ਗੱਲਾਂ ਬਾਤਾਂ ਪੁੱਛਣ ਲੱਗ ਗਿਆ। ਕੁੜੀ ਕਹਿੰਦੀ, ਬਾਪੂ ਜੀ, ਕਹਿੰਦੀ, ਮੈਨੂੰ ਕਿਹੋ ਜਿਹੇ ਜਾਹਲ ਨਾਲ ਵਿਆਹਿਆ, ਕਹਿੰਦਾ ਜਿਹੜਾ ਬੋਲਦਾ, ਕਹਿੰਦਾ ਉਹਦਾ ਇਹ ਗਾਟਾ ਹੀ ਲਾਹ ਦਿੰਦਾ ਹੈਗਾ। ਤੇ ਉਹਦਾ ਪਿਓ ਬੜਾ ਹੀ ਖੁਸ਼ ਹੁੰਦਾ ਵੀ ਕੁੜੀ ਮੇਰੇ ਕਾਬੂ 'ਚ ਆ ਗਈ, ਮਨੋ ਮਨੀ ਬਾਹਲਾ ਹੀ ਖੁਸ਼ ਹੁੰਦਾ। ਕਹਿਣ ਦਾ ਮਤਲਬ ਇਹ ਆ ਕਿ ਸਿਰਫ ਕੁੱਟ ਮਾਰ ਨਾਲ ਨਹੀਂ ਇੱਕ ਔਰਤ ਨੂੰ ਸਮਝਾਇਆ ਜਾ ਸਕਦਾ, ਕੋਈ ਜੁਗਤ ਵੀ ਲਾ ਸਕ ਲਾ ਸਕਦੇ ਹਾਂ ਵੀ ਜਿਹਦੇ ਨਾਲ ਸਮਝ ਆਵੇ। ਕੁੱਟਾਂ ਮਾਰਨ ਨਾਲ ਔਰਤਾਂ ਨਹੀਂ ਵੀ ਸੰਭਲਦੀਆਂ ਹੁੰਦੀਆਂ, ਕੁੱਟਾਂ ਮਾਰਨ ਨਾਲ ਸਗੋਂ ਦੀ ਗੱਲ ਵੱਧ ਜਾਂਦੀ ਹੁੰਦੀ ਹੈ। ਜਿਹੋ ਜਿਹੀ ਔਰਤ ਕੁੱਟ ਲਈ, ਉਹੋ ਜਿਹੀ ਕੰਧ ਕੁੱਟ ਲਈ। ਤਾਂ ਕਰਕੇ ਅਸਲੀ ਮਰਦ ਉਹੀ ਆ ਜਿਹੜਾ ਕੋਈ ਜੁਗਤ ਲਾ ਕੇ ਸਮਝਾਵੇ। ਪੁਰਾਣੇ ਵੇਲਿਆਂ 'ਚ ਬਜ਼ੁਰਗ ਐਵੇਂ ਜਿਹੜੇ ਆ ਸਮਝਾਉਂਦੇ ਹੁੰਦੇ ਕਰਦੇ ਸੀ, ਹੁਣ ਤਾਂ ਕੁਛ ਹੋਰ ਹੀ ਆ। ਚਲੋ ਚੱਲਦਾ ਰਹਿੰਦਾ ਰਾੜਾ ਵੀੜਾ, ਪਰ ਜ਼ਿਆਦਾ ਐਵੇਂ ਹੀ ਆ ਵੀ ਕਿਸੇ ਜੁਗਤ ਨਾਲ ਹੀ ਔਰਤ ਨੂੰ ਸਮਝਾਈ ਜਾ ਸਕੇ। ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ ਕਰ ਦਿਓ ਤੇ ਗਾਹਾਂ ਤੁਸੀਂ ਆਪਦੀਆਂ ਭੈਣਾਂ ਨੂੰ, ਵਾਈਫ ਤੇ ਮਾਤਾਵਾਂ ਨੂੰ ਸ਼ੇਅਰ ਜ਼ਰੂਰ ਕਰਨੀ ਹੈ ਜੇ ਵੀਡੀਓ ਚੰਗੀ ਲੱਗੀ ਤਾਂ, ਕੋਈ ਜ਼ਿਆਦਾ ਫੋਰਸ ਨਹੀਂ। ਧੰਨਵਾਦ ਜੀ।